ਲੈ ਭਾਈ, ਠੀਕ ਹੈ ਜੀ, ਆਪਾਂ ਨੇ ਜੀ ਹੁਣ ਅੜੀਸਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਤੇ ਆਪਾਂ ਹੁਣ ਆਪਣੇ ਮਤਲਬ ਵਾਪਸ ਘਰਾਂ ਨੂੰ ਵਾਪਸ ਚਾਲੇ ਪਾ ਰਹੇ ਹਾਂ। ਟਾਈਮ ਕਿੰਨਾ ਹੋ ਗਿਆ ਬਾਈ?
2:30 ਵੱਜ ਗਏ।
2:30 ਵੱਜ ਗਏ ਤੇ ਆਪਾਂ 5-6 ਵਜੇ ਤੱਕ ਪਹੁੰਚ ਜਾਵਾਂਗੇ ਨਾ?
ਹਾਂ, 6-7 ਵਜੇ।
ਠੀਕ ਹੈ ਬਾਈ।
ਦੁਕਾਨ ਮਤ ਮਿਲੇਗਾ।
ਹਾਂ, ਸਹੀ ਆ।
ਆ ਤਾਂ ਨਹੀਂ ਹੈ ਆਪੇ ਚੜਾ ਦੇਗਾ।
ਨਹੀਂ, ਮੁਸ਼ਕਲ ਹੀ ਹੈ ਲੇਕਿਨ।
ਇਹੀ ਲੱਗਦਾ।
ਬਰਫ਼ ਦੇ ਗੋਲੇ ਯਾਰ ਇਹ। ਸਹੀ ਬਾਤ। ਹੁਣ ਆਪਾਂ ਕਿੱਧਰ ਦੀ ਜਾਣਾ ਹੈ?
ਹੁਣ ਧੂਰੀ ਵਿੱਚ ਦੀ ਜਾਵਾਂਗੇ।
ਧੂਰੀ ਵਿੱਚ ਦੀ। ਕੋਠੇ ਚੁੰਗਾ। ਉਹ ਕਿਹੜਾ ਪਿੰਡ ਦਾ ਨਾਂ ਕਿਹੜਾ ਲੈ ਰਹੇ ਤੇ ਉਹ? ਉਹਦਾ
ਭਰਾ ਲਈ ਬੋਤਲ।
ਹਾਂ, ਭਰਾ ਲਈ। ਚਲੋ।
ਚਲੋ ਭਾਈ।
ਚਲੀਏ। ਬਾਰੀ ਖੁੱਲੀ ਆਪਣੀ।
ਚੱਲ।
ਚੰਡੀਗੜ੍ਹ ਤੇ ਅਲਾਊਡ ਨਹੀਂ ਨਾ।
ਹਾਂ।
ਇੱਥੇ ਰੱਖੀ ਦੀ ਹੈ ਇਸੇ ਕਰਕੇ।
ਇੱਥੇ ਨੂੰ ਆਏ ਆਪਾਂ ਕਿ ਆਪਾਂ ਦੂਏ ਪਾਸੇ ਨੂੰ ਆਏ?
ਹੈਂ?
ਪਿੰਡ ਦੇ ਪਹਿਲੇ ਪਾਸੇ ਆ ਉਹ।
ਠੀਕ।
ਬਾਬਾ ਜੀ, ਆਪਣਾ ਕਿਆ ਇਤਿਹਾਸ ਹੈ ਜੀ ਇੱਥੇ ਗੁਰਦੁਆਰਾ ਸਾਹਿਬ ਦਾ ਜੀ?
ਗੁਰਦੁਆਰਾ ਦਾ ਤਾਂ ਇਤਿਹਾਸ ਹੈ ਜੀ, ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਦੋਂ ਆਏ ਨੇ, ਹੰਡੇਰ ਨਗਰ ਦੇ ਵਿੱਚ, ਇੱਥੇ ਕੋਹੜ ਦੀ ਬਿਮਾਰੀ ਪਈ ਹੋਈ ਸੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਉਹ ਸਮੇਂ ਦੇ ਵਿੱਚ।
ਠੀਕ ਹੈ ਜੀ।
ਇਹ ਪਿੰਡ ਦੀ ਸੰਗਤ ਇਕੱਠੀ ਹੋ ਕੇ ਗੁਰੂ ਜੀ ਦੇ ਪਾਸ ਗਈ ਵੀ ਗੁਰੂ ਜੀ, ਸਾਡੇ ਇੱਕ ਬਿਮਾਰੀ ਛਿੜੀ ਪਈ ਆ ਭਿਆਨਕ, ਵੀ ਸਾਡਾ ਇਹ ਤੋਂ ਛੁਟਕਾਰਾ ਕਰਾਓ। ਉੱਥੇ ਇੱਕ ਛਾਬੜੀ ਸੀ, ਬੜਾ ਉਹਦਾ ਗੰਦਾ ਪਾਣੀ ਸੀ।
ਠੀਕ ਹੈ ਜੀ।
ਤੇ ਗੁਰੂ ਜੀ ਨੇ ਕਿਹਾ ਵੀ ਆਹ ਛਾਬੜੀ 'ਚ ਇਸ਼ਨਾਨ ਕਰ ਲਓ ਭਾਈ, ਵੀ ਤੁਸੀਂ ਠੀਕ ਹੋ ਜਾਓਗੇ। ਉਹ ਛਾਬੜੀ ਦਾ ਪਾਣੀ ਬਾਹਲਾ ਗੰਦਾ ਸੀ, ਜਿਹੜੇ ਨਾਲ ਰੋਗੀ ਸੀ ਉਹਨਾਂ ਨੇ ਵੀ ਭਿੱਲ ਕਰੀ ਤੇ ਸੰਗਤ ਨੇ ਵੀ ਭਿੱਲ ਕਰੀ।
ਫਿਰ ਗੁਰੂ ਤੇਗ ਬਹਾਦਰ ਜੀ ਨੇ ਆਪ ਇਸ਼ਨਾਨ ਕਰਿਆ ਉਹ ਛਪੜੀ 'ਚ ਸਮੇਤ ਵਸਤਰ। ਉੱਥੇ ਗੁਰੂ ਜੀ ਰਹੇ ਨੇ 9 ਦਿਨ। ਉੱਥੇ ਫਿਰ ਉਹਨੇ ਵਰ ਦਿੱਤੇ ਛਪੜੀ ਨੂੰ ਵੀ ਭਾਈ ਜਿਹੜਾ ਵੀ ਇੱਥੇ ਨਹਾਊ, ਜਿਹੇ ਜਿਹਾ ਮਰਜ਼ੀ ਉਹਨੂੰ ਦੁੱਖ ਹੋਵੇ, ਉਹਦਾ ਦੁੱਖ ਦੂਰ ਹੋ ਜਾਊ।
ਦੂਰ ਹੋ ਜਾਊਗਾ ਜੀ।
ਹਾਂ, ਵੀ ਆਪਦੀ ਸ਼ਰਧਾ ਭਾਵਨਾ ਦੇ ਨਾਲ ਜਿਹੇ ਜੀ ਮਰਜ਼ੀ ਸੁੱਖ ਲੈ ਕੇ ਆਓ, ਵੀ ਇੱਥੇ ਪੂਰੀ ਹੋਊਗੀ।
ਠੀਕ ਹੈ।
ਉੱਥੇ ਰਹੇ ਗੁਰੂ ਜੀ 9 ਦਿਨ।
ਠੀਕ ਹੈ ਜੀ।
ਹਾਂਜੀ, 9 ਦਿਨਾਂ ਤੋਂ ਬਾਅਦ ਫਿਰ ਗੁਰੂ ਜੀ ਨੇ ਇੱਧਰ ਨੂੰ ਚਾਲੇ ਪਾਤੇ ਜਿੱਥੇ ਆਪਾਂ ਬੈਠੇ ਆ। ਇਹ ਤਾਂ ਇੱਕ ਗੁਰਦੁਆਰਾ ਬਣੀ ਨੂੰ।
ਠੀਕ ਹੈ ਜੀ।
ਤੇ ਇੱਕ ਜਿਉਣੀ ਮਾਂ ਨਾਂ ਦੀ ਮਾਤਾ ਸੀ ਇੱਥੇ ਪਿੰਡ ਦੇ ਵਿੱਚ ਮਾਈ, ਉਹਦੇ ਮਨ ਦੇ ਵਿੱਚ ਸ਼ਰਧਾ ਭਾਵਨਾ ਸੀ ਵੀ ਮੈਂ ਗੁਰੂ ਜੀ ਨੂੰ ਦੁੱਧ ਛਕਾਉਣਾ। ਤੇ ਧਾਰਾਂ ਚੋ ਕੇ ਹਲੇ ਕਾੜ੍ਹਨੀ ਦੇ ਵਿੱਚ ਪਾਈਆਂ ਸੀ ਤੌੜੀ 'ਚ, ਜਿਵੇਂ ਅੱਗੇ ਬੁੜੀਆਂ ਹਾਰੇ 'ਚ ਦੁੱਧ ਧਰਦੀਆਂ ਹੁੰਦੀਆਂ, ਜਿਵੇਂ ਉਹ ਠੰਡਾ ਦੁੱਧ ਲੈ ਕੇ ਗੁਰੂ ਜੀ ਦੇ ਮਗਰ ਚੱਲ ਪਈ। ਗੁਰੂ ਜੀ ਉਰੇ ਆ ਗਏ, ਮਾਤਾ ਜੀ ਮਗਰ।